ਇੱਕ ਵਾਰ ਦੀ ਗੱਲ ਹੈ, ਇੱਕ ਲੂੰਬੜੀ ਬਹੁਤ ਭੁੱਖੀ ਸੀ। ਉਹ ਖਾਣ ਦੀ ਭਾਲ ਵਿੱਚ ਇੱਧਰ-ਉੱਧਰ ਘੁੰਮਦੀ ਫਿਰਦੀ ਰਹੀ, ਪਰ ਉਸ ਨੂੰ ਕਿਤੇ ਵੀ ਸ਼ਿਕਾਰ ਨਾ ਮਿਲਿਆ। ਥੱਕ ਕੇ ਉਹ ਇੱਕ ਦਰਖ਼ਤ ਹੇਠ ਬੈਠ ਗਈ। ਉਸ ਦਰਖ਼ਤ ਉੱਪਰ ਇੱਕ ਕਾਂ ਬੈਠਾ ਸੀ, ਜਿਸ ਦੀ ਚੁੰਝ ਵਿੱਚ ਪਨੀਰ ਦਾ ਟੁਕੜਾ ਸੀ। ਲੂੰਬੜੀ ਨੇ ਜਦੋਂ ਪਨੀਰ ਦੇਖਿਆ ਤਾਂ ਉਸ ਦੇ ਮੂੰਹ ਵਿੱਚ ਪਾਣੀ ਆ ਗਿਆ। ਹੁਣ ਉਸਨੇ ਸੋਚਿਆ ਕਿ ਕਿਸੇ ਤਰ੍ਹਾਂ ਇਹ ਪਨੀਰ ਕਾਂ ਤੋਂ ਲਿਆ ਜਾਵੇ। ਲੂੰਬੜੀ ਨੇ ਚਾਲ ਚੱਲੀ ਅਤੇ ਕਾਂ ਨਾਲ ਕਹਿਣ ਲੱਗੀ, "ਕਾਵਾਂ ਜੀ, ਤੁਸੀਂ ਬਹੁਤ ਸੋਹਣੇ ਹੋ। ਤੁਹਾਡੀ ਆਵਾਜ਼ ਤਾਂ ਬੜੀ ਹੀ ਮਿੱਠੀ ਹੈ। ਮੈਂ ਬੜੀ ਦੂਰੋਂ ਤੁਹਾਡਾ ਗਾਣਾ ਸੁਣਨ ਲਈ ਆਈ ਹਾਂ। ਕਿਰਪਾ ਕਰਕੇ ਆਪਣੀ ਮਧੁਰ ਆਵਾਜ਼ ਵਿੱਚ ਮੈਨੂੰ ਇੱਕ ਗੀਤ ਸੁਣਾਓ।" ਆਪਣੀ ਤਾਰੀਫ਼ ਸੁਣ ਕੇ ਕਾਂ ਖੁਸ਼ ਹੋ ਗਿਆ ਅਤੇ ਗੀਤ ਗਾਉਣ ਲਈ ਉਸਨੇ ਆਪਣੀ ਚੁੰਝ ਖੋਲ੍ਹ ਦਿੱਤੀ। ਜਿਵੇਂ ਹੀ ਚੁੰਝ ਖੁੱਲ੍ਹੀ, ਪਨੀਰ ਦਾ ਟੁਕੜਾ ਹੇਠਾਂ ਡਿੱਗ ਪਿਆ। ਫੁਰਤੀ ਨਾਲ ਲੂੰਬੜੀ ਨੇ ਪਨੀਰ ਚੁੱਕਿਆ ਤੇ ਹੱਸ ਕੇ ਕਹਿਣ ਲੱਗੀ, "ਕਾਵਾਂ ਜੀ, ਅੱਜ ਤਾਂ ਤੁਹਾਡਾ ਗਲਾ ਖਰਾਬ ਹੈ। ਕੋਈ ਗੱਲ ਨਹੀਂ, ਮੈਂ ਫਿਰ ਕਿਸੇ ਹੋਰ ਦਿਨ ਤੁਹਾਡਾ ਗਾਣਾ ਸੁਣ ਲਵਾਂਗੀ।" ਇਹ ਕਹਿ ਕੇ ਲੂੰਬੜੀ ਪਨੀਰ ਲੈ ਕੇ ਚਲੀ ਗਈ। ਵਿਚਾਰਾ ਕਾਂ ਸਿਰਫ਼